ਲਾਹਨਤਾਂ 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 ਭਗਵੰਤ ਸਿਆਂ, ਲੱਖ ਦੀਆਂ ਲਾਹਨਤਾਂ ਹੈ ਤੇਰੇ ਤੇ। ਗੁਰੂ ਦੀਆਂ ਫੌਜਾਂ ਦੇ ਨਾਲ ਹੁਣ ਤੂੰ ਧੱਕਾ ਕਿਉਂ ਕਰ ਰਿਹਾ? ਸਵਾਲ ਖੜੇ ਹੋ ਗਏ ਨੇ ਉੱਥੇ ਹੀ ਮੁੱਖ ਮੰਤਰੀ ਤੇ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੱਲ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਜਿਹੜੇ ਕਿ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ, ਸ਼ਰੇਆਮ ਧੱਕੇਸ਼ਾਹੀ ਆਮ ਆਦਮੀ ਪਾਰਟੀ ਦੀ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਲੱਖ ਦੀਆਂ ਲਾਹਨਤਾਂ ਜਿਹੜੀਆਂ ਕਿ ਰਾਜ ਸਿੰਘ ਖਾਲਸਾ ਦੇ ਵੱਲੋਂ ਪਾਏ ਜਾ ਰਹੀਆਂ ਨੇ ਤੇ ਦੂਜੇ ਪਾਸੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਰਾਜ ਸਿੰਘ ਖਾਲਸਾ ਦਾ ਪਹਿਲਾਂ ਕੀ ਕਹਿਣਾ ਹੈ।
ਨੂੰ ਸਭ ਨੂੰ ਪਤਾ ਹੈ ਕਿ ਬੰਦੀ ਸਿੰਘਾਂ ਦੇ ਲਈ ਮੋਰਚਾ ਚੰਡੀਗੜ੍ਹ ਦੇ ਵਿੱਚ ਚੱਲ ਰਿਹਾ, ਮੋਹਾਲੀ 'ਚ ਚੱਲ ਰਿਹਾ, ਤੇ ਅਖੌਤੀ ਇਨਕਲਾਬੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਗਲਤੀ ਨਾਲ ਬਣਾ ਲਿਆ, ਇਹਦੇ ਚੁਟਕਲੇ ਸੁਣ ਸੁਣ ਕੇ ਇਹਨੂੰ ਵੋਟਾਂ ਪਾ ਲੀਆਂ ਤੇ ਅੱਜ ਇਹ ਸਿੱਖੀ ਨਾਲ ਆਡਾ ਲਾਈ ਖੜਾ ਹੈ, ਸਿੱਧਮ ਸਿੱਧਾ ਮੱਥਾ ਲਾਈ ਖੜਾ, ਸਿੱਧਮ ਸਿੱਧਾ। ਆ ਅਕਾਲੀ ਕਾਂਗਰਸੀ ਤਾਂ ਫੇਰ ਵੀ ਲੁਕ ਛਿਪ ਕੇ ਕੌਮ ਦਾ ਨੁਕਸਾਨ ਕਰਦੇ ਸੀ, ਸਿੱਧਮ ਸਿੱਧੀ ਲੱਗਿਆ ਹੋਇਆ ਸਤੌਜ ਵਾਲਾ ਭਗਵੰਤ ਮਾਨ ਜੋ ਅੱਜ ਪੰਜਾਬ ਦਾ ਮੁੱਖ ਮੰਤਰੀ ਆ, ਮਾਸਟਰ ਮਹਿੰਦਰ ਦਾ ਮੁੰਡਾ, ਜਿਹੜੇ ਅੰਨੇ ਭਗਤਾਂ ਨੂੰ ਪਤਾ ਨਹੀਂ ਉਹਨਾਂ ਨੂੰ ਮੈਂ ਦੱਸਦਾ, ਜਿਹੜੇ ਇਹਦੇ ਪਿੱਛੇ ਲੱਗੇ ਫਿਰਦੇ ਆ, ਇਹਦੀਆਂ ਭੇਡਾਂ ਬਣੇ ਫਿਰਦੇ ਉਹਨਾਂ ਨੂੰ ਮੈਂ ਦੱਸਦਾ ਕਿ ਤੁਹਾਡਾ ਸਤੌਜ ਵਾਲਾ ਮੁੱਖ ਮੰਤਰੀ ਮਹਿੰਦਰ ਮਾਸਟਰ ਦਾ ਮੁੰਡਾ ਸਿੱਧਮ ਸਿੱਧਾ ਪੰਥ ਨਾਲ ਟੱਕਰ ਲਈ ਖੜਾ, ਤੇ ਪੰਥ ਨਾਲ ਟੱਕਰ ਲੈਣ ਵਾਲੇ ਬੰਦਿਆਂ ਦਾ ਨਾ ਕੱਖ ਪਹਿਲਾਂ ਰਿਹਾ ਤੇ ਨਾ ਹੀ ਕੱਖ ਅੱਗੇ ਰਹਿਣਾ। ਇਹ ਗੱਲ ਕਲੀਅਰ ਹੈ। ਪੰਥ ਨਾਲ ਟੱਕਰ ਲੈਣ ਵਾਲੇ ਬੰਦੇ ਨਾ ਪਹਿਲਾਂ ਬਖਸ਼ਿਆ ਪੰਥ ਨੇ ਤੇ ਨਾ ਅੱਗੇ ਬਖਸ਼ਣੇ। ਬਹੁਤ ਬੰਦਿਆਂ ਨੇ ਇੱਥੇ ਝੂਠੇ ਮੁਕਾਬਲੇ ਕੀਤੇ, ਸਾਡੇ ਨੌਜਵਾਨਾਂ ਤੇ ਅਟੈਕ ਕੀਤੇ, ਬਹੁਤ ਬੰਦੇ ਇੱਥੇ ਕੀੜੇ ਪੈ ਪੈ ਮਰੇ, ਬਹੁਤ ਬੰਦੇ ਗਲ ਫਰਾਹੇ ਲੈ ਕੇ ਮਰ ਗਏ ਕਿ ਸਾਥੋਂ ਝੂਠੇ ਮੁਕਾਬਲੇ ਬਣੇ, ਮਾਵਾਂ ਧੀਆਂ ਭੈਣਾਂ ਦੇ ਗੁਪਤ ਅੰਗਾਂ ਦੇ ਵਿੱਚ ਸਾਥੋਂ ਮਿਰਚਾਂ ਪਾਈਆਂ ਗਈਆਂ, ਛੋਟੇ ਛੋਟੇ ਬੱਚਿਆਂ ਤੱਕ ਨੂੰ ਮਾਰ ਮੁਕਾਇਆ, ਗਲ ਫਰਾਹੇ ਲੈ ਕੇ ਕਈ ਬੰਦੇ ਇਦਾਂ ਦੇ ਮਰ ਗਏ ਜਿਨ੍ਹਾਂ ਨੇ ਕੌਮ ਦਾ ਨੁਕਸਾਨ ਕੀਤਾ। ਤੇ ਮੈਂ ਇਹ ਸੋਚਦਾ ਕਿ ਭਗਵੰਤ ਸਿੰਘ ਹੋਣਾ ਤੁਹਾਡੇ ਨਾਲ ਵੀ ਇਦਾਂ ਹੀ ਹੈ। ਨਾ ਕਰੋ ਕੌਮ ਦਾ ਕੌਮ ਦਾ ਨੁਕਸਾਨ ਨਾ ਕਰੋ। ਪਹਿਲਾਂ ਹੀ ਸਾਡਾ ਨੁਕਸਾਨ ਬਹੁਤ ਹੋ ਚੁੱਕਿਆ, ਪਹਿਲਾਂ ਹੀ ਸਾਡੇ ਨਾਲ ਗਦਾਰੀਆਂ ਬਹੁਤ ਹੋ ਚੁੱਕੀਆਂ ਨੇ, ਸਾਨੂੰ ਸਾਡੇ ਆਪਦੇ ਹੀ ਮਾਰ ਰਹੇ ਨੇ। ਤੁਸੀਂ ਤਾਂ ਫੇਰ ਵੀ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਦੇ ਮੁੱਖ ਮੰਤਰੀ ਹੋ, ਤੁਸੀਂ ਤਾਂ ਮਾਰਨਾ ਹੀ ਮਾਰਨਾ ਹੈ, ਸਾਨੂੰ ਤਾਂ ਸਾਡੇ ਆਪਦੇ ਨਹੀਂ ਛੱਡ ਰਹੇ। ਬੰਦੀ ਸਿੰਘਾਂ ਦੇ ਹੱਕ 'ਚ ਅੱਜ ਇਕੱਠ ਸੀ ਮੋਹਾਲੀ 'ਚ, ਤੇ ਆ ਸਤੌਜ ਵਾਲੇ ਮਹਾਰਾਜ ਨੇ ਕੀ ਕੀਤਾ? ਇਹਦੇ ਪ੍ਰਸ਼ਾਸਨ ਨੇ ਕੀ ਕੀਤਾ? ਕਿਸੇ ਅੰਨ੍ਹੇ ਭਗਤ ਨੂੰ ਦਿਖਾਈ ਦਿੱਤਾ ਜਾਂ ਨਹੀਂ? ਊਂ ਤਾਂ ਫੇਸਬੁੱਕ ਤੇ ਭੇਡਾਂ ਮੈਂ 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 ਕਰਦੀਆਂ ਫਿਰਦੀਆਂ ਨੇ, ਤੇ ਜਿੱਦੇ ਇਹ ਭਗਵੰਤ ਮਾਨ ਸਿੱਧੀ ਟੱਕਰ ਲੈਂਦਾ ਹੈ, ਉਦੇ ਭੇਡਾਂ ਸਾਇਲੈਂਟ ਕਿਉਂ ਹੋ ਜਾਂਦੀਆਂ ਨੇ? ਉਦੇ ਭੇਡਾਂ ਚੁੱਪ ਕਿਉਂ ਹੋ ਜਾਂਦੀਆਂ ਨੇ? ਉਦੇ ਕਿਉਂ ਨਹੀਂ ਬੋਲਦੀਆਂ? ਉਦੇ ਕਿਉਂ ਘੁੰਗਣੀਆਂ ਪੈ ਜਾਂਦੀਆਂ ਨੇ? ਉਦੇ ਕਿਉਂ ਰਜਾਈਆਂ 'ਚ ਸੌ ਜਾਂਦੀਆਂ ਨੇ? ਊਂ ਤਾਂ ਬਥੇਰੀ ਮੈਂ ਮੈਂ ਮਾੜਾ ਜਿਹਾ ਕੰਮ ਕਰੋ, ਐ ਫੈਲਾ ਦਿੰਦੇ ਆ, ਪਤਾ ਨਹੀਂ ਕੀ ਕਰਤਾ ਹੋਵੇ, ਉਹਨੂੰ ਵਿਕਾਸ ਸਮਝੀ ਜਾਂਦੇ ਆ, ਗਲੀਆਂ ਨਾਲੀਆਂ ਨੂੰ ਵਿਕਾਸ ਸਮਝੀ ਜਾਂਦੇ ਆ। ਓਏ ਅਨਪੜ੍ਹ ਲੋਕੋ, ਉਹ ਜਿਹੜੇ ਭਗਵੰਤ ਮਾਨ ਦੇ ਪਿੱਛੇ ਲੱਗੇ ਫਿਰਦੇ ਹੋ, ਓਏ ਉਹ ਤੁਹਾਡੀ ਜੜ੍ਹਾਂ ਨੂੰ ਪਿਆ ਹੋਇਆ, ਤੁਹਾਡੇ ਪਾਣੀ ਇਹਨੇ ਵੇਚ ਛੱਡੇ, ਰਾਜ ਸਭਾ ਦੇ ਮੈਂਬਰ ਦਿੱਲੀ ਵਾਲੇ ਇਹਨੇ ਤੁਹਾਡੇ ਤੇ ਥੋਪ ਤੇ, ਭਈਆਂ ਦੀਆਂ ਸਟੇਜਾਂ ਇਹਨੇ ਲੁਧਿਆਣੇ ਚ ਲਵਾਤੀਆਂ, ਕਾਲੇ ਪਾਣੀਆਂ ਦੇ ਵਿੱਚ ਇਹਦਾ ਹਿੱਸਾ ਹੈ। ਤੇ ਐਂ ਦੱਸੋ ਓਏ, ਕੌਮ ਦਾ ਕਿੱਥੇ ਨਹੀਂ ਨੁਕਸਾਨ ਕੀਤਾ? ਐਨਐਸਏ ਇਹਨੇ ਲਾਈ, ਗੁਰਦੁਆਰਿਆਂ 'ਚ ਗੋਲੀਆਂ ਇਹਨੇ ਚਲਾਤੀਆਂ, ਤੇ ਹਜੇ ਵੀ ਭੇਡਾਂ ਬਣ ਕੇ ਇਹਦੇ ਪਿੱਛੇ ਲੱਗੇ ਫਿਰਦੇ ਹੋ, ਉਹ ਗਾਤਰੇ ਪਾ ਕੇ, ਉਹ ਦਾੜੀਆਂ ਰੱਖ ਕੇ ਆਪਦੇ ਆਪ ਨੂੰ ਕਹਾਉਣੇ ਹੋ ਵੀ ਪਤਾ ਨਹੀਂ ਸਾਡੇ ਵਰਗਾ ਕੋਈ ਹੈ ਨਹੀਂ। ਮੈਂ ਕਹਿੰਦਾ ਤੁਹਾਡੇ ਵਰਗਾ ਕੋਈ ਬੁੱਝੜ ਹੈ ਨਹੀਂ। ਉਹ ਜਿਹੜੇ ਛੋਟੀਆਂ ਮੋਟੀਆਂ ਚੌਧਰਾਂ ਦੀ ਖਾਤਰ, ਓਏ ਛੋਟੇ ਮੋਟੇ ਸਲੂਟਾਂ ਦੀ ਖਾਤਰ ਆ ਭਗਵੰਤ ਮਾਨ ਦੇ ਥੱਲੇ ਲੱਗੇ ਫਿਰਦੇ ਹੋ। ਓਏ ਲਾਹਨਤੀਓ, ਓਏ ਲਾਹਨਤੀਓ, ਓਏ ਲਾਹਨਤੀਓ, ਲਾਹਨਤੀਓ, ਕਿੰਨੀ ਕੁ ਲਾਹਨਤ ਖੱਟੋਗੇ ਓਏ? ਓਏ ਕਿੰਨੀ ਕੁ ਲਾਹਨਤ ਖੱਟੋਗੇ? ਤਿੰਨ ਸਾਲ ਲੰਘ ਗਏ ਆ, ਦੋ ਸਾਲ ਰਹਿ ਗਏ ਆ। ਬਣਾਤਾ ਉਹ ਪੰਜਾਬ ਸੋਨੇ ਦੀ ਚਿੜੀ, ਬਣਾਤਾ ਉਹ। ਸਿਕਿਉਰਿਟੀ ਨਹੀਂ ਲਈ ਹੋਣੀ, ਕਿੰਨੇ ਪੈਸੇ ਬਚ ਗਏ ਹੋਣੇ ਆ ਰੇਤੇ ਤੋਂ, ਕਰੋੜਾਂ ਰੁਪਇਆ ਬਚ ਗਏ ਹੋਣੇ। ਜਿਹੜਾ ਕੇਜਰੀਵਾਲ ਕਹਿੰਦਾ ਸੀ, ਉਹ ਕਰੋੜਾਂ ਰੁਪਇਆ ਨਾਲ ਕਰਜ਼ਾ ਉਤਰ ਗਿਆ ਹੋਣਾ ਪੰਜਾਬ ਦਾ। ਮੁੜ ਕੇ ਇੱਕ ਰੁਪਿਆ ਕਰਜ਼ਾ ਚੱਕੇ ਹੀ ਨਹੀਂ ਹੋਣਾ ਸਰਕਾਰ ਨੇ ਤਾਂ। ਉਹ ਗਲੀਆਂ ਨਾਲੀਆਂ ਤੇ ਰਾਜਨੀਤੀਆਂ ਕਰਨ ਵਾਲਿਓ, ਓਏ ਗਲੀਆਂ ਨਾਲੀਆਂ ਨੂੰ ਵਿਕਾਸ ਸਮਝ ਵਾਲਿਓ, ਲਾਹਨਤੀਓ ਲੋਕੋ, ਓਏ ਤੁਹਾਡੀ ਹੋਂਦ ਖਤਮ ਕੀਤੀ ਜਾ ਰਹੀ ਹੈ। ਉਹ ਤੁਹਾਡੀ ਹੋਂਦ, ਬੋਲੀ ਤੇ ਤੁਹਾਡੇ ਡਾਕੇ, ਸਕੂਲਾਂ ਦੇ ਵਿੱਚ ਅੰਗਰੇਜ਼ੀ ਪੜ੍ਹਾਈ ਜਾ ਰਹੀ ਹੈ, ਕੋਈ ਸਿਸਟਮ ਨਹੀਂ, ਕੋਈ ਬੋਲਚਾਲ ਨਹੀਂ। ਇਹੀ ਭਗਵੰਤ ਕਹਿੰਦਾ ਸੀ ਨਾ, ਮੈਂ ਸਕੂਲਾਂ 'ਚ ਐ ਕਰ ਦੂੰਗਾ, ਸਕੂਲਾਂ 'ਚ ਪੰਜਾਬੀ ਬੋਲੀ ਜਾਇਆ ਕਰੂਗੀ, ਪ੍ਰਾਈਵੇਟ ਸਕੂਲ ਲੁੱਟ ਮਚਾਉਂਦੇ ਆ ਜੀ, ਮੈਂ ਮਾਪਿਆਂ ਦੇ ਜਿਹੜੇ ਪੈਸੇ ਫਾਲਤੂ ਜਾਂਦੇ ਆ ਉਹ ਰੋਕ ਦੂੰਗਾ, ਸਰਕਾਰੀ ਸਕੂਲਾਂ ਦੇ ਵਿੱਚ ਲਾਈਨ ਲੱਗਿਆ ਕਰੂਗੀ ਦਾਖਲਿਆਂ ਦੀ। ਕਿਹੜੇ ਕਿਹੜੇ ਲਾਹਨਤੀਆਂ ਨੇ ਦੇਖੀ ਆ ਵੀ ਸਰਕਾਰੀ ਸਕੂਲਾਂ 'ਚ ਲਾਈਨ ਲੱਗਦੀ ਆ ਬਈ? ਆ ਜਿਹੜੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਫਿਰਦੇ ਆ, ਇਹ ਕਿਹੜੇ ਕਿਹੜੇ ਲਾਹਨਤੀ ਲੋਕਾਂ ਨੇ ਦੇਖੀ ਆ ਕਿ ਸਰਕਾਰੀ ਸਕੂਲਾਂ 'ਚ ਲਾਈਨ ਲੱਗਣ ਲੱਗ ਗਈ? ਕਿਹੜੇ ਕਿਹੜੇ ਭੇਡਾਂ ਨੇ, ਕਿਹੜੇ ਕਿਹੜੇ ਭਗਤਾਂ ਨੇ ਦੇਖਿਆ ਪ੍ਰਾਈਵੇਟ ਸਕੂਲ ਇਹਨੇ ਬੰਦ ਕਰਾਤੇ? ਕਿਹੜੇ ਕਿਹੜਿਆਂ ਨੇ ਦੇਖਿਆ ਕਿ ਪੰਜਾਬ ਸੋਨੇ ਦੀ ਚਿੜੀ ਬਣ ਗਿਆ?